ਏਅਰ ਸ਼ੂਟਿੰਗ ਨਾਲ ਆਪਾਂ ਬੱਚਿਆਂ ਨੂੰ ਜੋੜ ਰਹੇ ਆ। ਇੱਕ ਬੜੀ ਚੰਗੀ ਸਪੋਰਟ ਆ, ਇਹ ਬੜੀ ਚੰਗੀ ਗੇਮ ਆ। ਅੱਜ ਕੀ ਆ, ਆਪਣੇ ਘਰਾਂ 'ਚ ਮੋਬਾਈਲ ਫੋਨ ਆ, ਸਾਰਿਆਂ ਕੋਲੇ ਹੈਗੇ ਆ। ਮੋਬਾਈਲ ਫੋਨ ਤੇ ਹਰੇਕ ਨੇ ਤੀਹ ਪੈਂਤੀ ਹਜ਼ਾਰ ਲਾਇਆ। ਬੱਚੇ ਨੂੰ ਤੁਹਾਨੂੰ ਕੋਈ ਨਾ ਕੋਈ ਐਕਟੀਵਿਟੀ ਦੇਣੀ ਪੈਣੀ ਹੈ, ਨਹੀਂ ਉਹ ਮੋਬਾਈਲ ਫੜ ਕੇ ਬਹਿ ਜਾਊਗਾ। ਤੇ ਇਹ ਤੇ ਹੁਣ ਰਿਸਰਚਾਂ ਆ ਗਈਆਂ ਕਿ ਜਿਹੜੇ ਆ ਛੋਟੇ ਬੱਚੇ ਜਦੋਂ ਮੋਬਾਈਲ 'ਚ ਰੁੱਝ ਜਾਂਦੇ ਆ, ਲਗਾਤਾਰ ਰੁੱਝੇ ਰਹਿੰਦੇ ਆ ਮੋਬਾਈਲਾਂ 'ਚ, ਤਾਂ ਉਹਨਾਂ ਦੀ ਬ੍ਰੇਨ ਦੀ ਡਿਵੈਲਪਮੈਂਟ ਨਹੀਂ ਹੁੰਦੀ। ਦੁਨੀਆ ਕੀ ਕਰ ਰਹੀ ਆ, ਤੁਸੀਂ ਜਦੋਂ ਦੇਖੋਗੇ, ਤੁਸੀਂ ਜਿੰਨੇ ਵੀ ਬ- ਜਾਣੇ ਫੇਸਬੁੱਕ ਚਲਾਉਂਦੇ ਆ, ਤੁਹਾਡੇ ਸਾਹਮਣੇ ਜ਼ਿਆਦਾ ਟਾਈਮ ਤੁਸੀਂ ਰੀਲਾਂ ਵੇਖਦੇ ਹੋਵੋਗੇ। ਫੇਸਬੁੱਕ ਇੱਕ ਚੰਗਾ ਟੂਲ ਆ, ਜੇ ਪੋਲੀਟੀਕਲੀ ਤੁਸੀਂ ਜਾਗਰੂਕ ਹੋਣਾ, ਬਹੁਤ ਚੰਗਾ ਟੂਲ ਆ, ਪਰ ਜਦੋਂ ਆਪਾਂ ਵੇਖਦੇ ਆ, ਜ਼ਿਆਦਾ ਆਪਾਂ ਰੀਲਾਂ ਵੇਖਦੇ ਆ। ਆਪਣੇ ਜੇ ਆਪਾਂ ਟਾਈਮ ਤੁਸੀਂ ਨੋਟ ਕਰਿਓ ਵੀ ਜਦੋਂ ਤੁਸੀਂ ਫੋਨ ਖੋਲ੍ਹਿਆ, ਜ਼ਿਆਦਾ ਟਾਈਮ ਕੀ ਵੇਖਿਆ? ਰੀਲਾਂ ਵੇਖੀਆਂ। ਉਹ ਕਿਉਂ ਆ ਰਹੀਆਂ ਤੁਹਾਡੇ ਮੂਹਰੇ ਬਾਰ-ਬਾਰ? ਦੁਨੀਆ ਦੀ ਇਹ ਕੋਸ਼ਿਸ਼ ਆ ਵੀ ਦੂਜੇ ਜਿਹੜੇ ਸਮਾਜ ਆ ਉਹਨੂੰ ਅੱਗੇ ਨਹੀਂ ਵਧਣ ਦੇਣਾ, ਤਾਂ ਉਹਨਾਂ ਨੇ ਐਲਗੋਰਿਦਮਸ ਇਹੋ ਜਿਹੇ ਬਣਾਏ ਆ, ਉਹ ਰੀਲਾਂ ਇਹੋ ਜਿਹੀਆਂ ਤੁਹਾਡੇ ਮੂਹਰੇ ਆਉਂਦੀਆਂ ਵੀ ਇਹਨਾਂ ਨੂੰ ਆਪਾਂ ਡੰਮ ਬਣਾਉਣਾ, ਵੀ ਇਹ ਡੱਫਰ ਬਣਾਉਣੇ ਆ, ਇਹਨਾਂ ਦਾ ਦਿਮਾਗ ਨਹੀਂ ਕੰਮ ਕਰਨ ਦੇਣਾ। ਉਹ ਚੰਗੀ ਚੀਜ਼ ਤੁਹਾਨੂੰ ਵਿਖਾਉਂਦੇ ਨਹੀਂ, ਉਹਦੀ ਐਡਿਕਸ਼ਨ ਪਾ ਦਿੰਦੇ ਆ। ਤੇ ਰੀਲਾਂ ਦੇ ਵਿੱਚ ਆਪਾਂ ਦੇਖਿਆ ਹੀ ਹੈ ਕੀ ਕੁਝ ਚੱਲਦਾ, ਆਪਾਂ ਉਸੇ 'ਚ ਹੀ ਉਲਝੇ ਰਹਿੰਦੇ ਹਾਂ। ਸੋ ਉਹਦੀ ਥਾਂ ਤੇ ਜਦ ਜਿਹੜਾ ਤੁਸੀਂ ਵੀਹ ਹਜ਼ਾਰ ਫੋਨ ਤੇ ਲਾਇਆ, ਬਹੁਤ ਚੰਗਾ ਏਅਰ ਪਿਸਟਲ, ਏਅਰ ਗਨ ਬਾਰਾਂ ਪੰਦਰਾਂ ਹਜ਼ਾਰ ਦੀ ਆ ਜਾਂਦੀ ਹੈ, ਤੇ ਉਹਨੂੰ ਬੱਚੇ ਨੂੰ ਇਸ ਪਾਸੇ ਲਾਓ। ਉਹਦਾ ਸਮਾਂ ਇੱਧਰ ਲੱਗੂਗਾ, ਉਹਦੀ ਕੰਸੰਟਰੇਸ਼ਨ ਵਧੂਗੀ, ਕਿਉਂਕਿ ਜਦੋਂ ਇਹ ਨਿਸ਼ਾਨੇਬਾਜ਼ੀ ਇੱਕ ਚੀਜ਼ ਆ, ਇਹ ਇਕਾਗ- ਇਕਾਗਰਤਾ ਦੀ ਬਹੁਤ ਲੋੜ ਪੈਂਦੀ ਆ। ਉਹ ਇਕਾਗਰਤਾ ਉਹਨੂੰ ਬੱਚੇ ਨੂੰ ਕਹਾਂ ਪੜ੍ਹਾਈ 'ਚ ਵੀ ਕੰਮ ਆਉਣੀ ਆ। ਇਹ ਏਅਰ ਸ਼ੂਟਿੰਗ ਤੇ ਏਅਰ ਸ਼ੂਟਿੰਗ ਵਾਲੇ ਬੱਚੇ ਤੁਸੀਂ ਜੇ ਵੇਖੋਗੇ ਜਿਹੜੇ ਕਰਦੇ ਆ, ਉਹ ਉਦੋਂ ਬਾਅਦ ਜਿੱਥੇ ਇੱਕ ਤਾਂ ਇੰਟਰਨੈਸ਼ਨਲ ਲੈਵਲ ਤੇ ਵੀ ਓਲੰਪਿਕਸ ਮੈਡਲ ਲਿਆਉਂਦੇ ਆ, ਪਰ ਜਦੋਂ ਤੁਸੀਂ ਉਹ ਜ਼ਿਆਦੇ ਬੱਚਿਆਂ ਦਾ ਦੇਖੋਗੇ, ਉਹ ਪੜ੍ਹਾਈ 'ਚ ਵੀ ਮੱਲਾਂ ਮਾਰ ਰਹੇ ਹੋਣਗੇ। ਉਹ ਪੜ੍ਹਨ 'ਚ ਬੜੇ ਹੁਸ਼ਿਆਰ ਹੁੰਦੇ ਆ, ਕਿਉਂਕਿ ਇੱਥੇ ਇਕਾਗਰਤਾ ਬਣ ਜਾਣੀ ਹੈ ਛੋਟੇ ਹੁੰਦੇ ਤੋਂ। ਤੇ ਇਹ ਕੋਈ, ਜਿਵੇਂ ਮੈਂ ਪਹਿਲਾਂ ਕਿਹਾ, ਕੋਈ ਮਹਿੰਗੀ ਖੇਡ ਨਹੀਂ ਰਹੀ ਅੱਜ ਦੇ ਹਿਸਾਬ 'ਚ। ਆਪਣੇ ਕੋਲੇ ਇੰਨਾ ਕੁ ਸਰਮਾਇਆ ਹੈਗਾ ਵੀ ਆਪਾਂ ਇਹ ਲਾ ਸਕਦੇ ਹਾਂ। ਸੋ ਇਹ ਆਪਾਂ ਏਅਰ ਸ਼ੂਟਿੰਗ ਜਿਹੜੀ ਆ ਨਾਲ ਤਾਂ ਸ਼ੁਰੂ ਕੀਤੀ ਆ ਵੀ ਬੱਚਿਆਂ ਨੂੰ ਇਸ ਪਾਸੇ ਨੂੰ ਜਾਗ ਲੱਗੇ ਤੇ ਇੱਧਰ ਨੂੰ ਤੋਰੀਏ।